ਅਮਰੀਕਾ ਵੱਲੋਂ ਭਾਰਤ ਦੇ ਮੁੰਡੇ ਕੁੜੀਆਂ ਨੂੰ ਹੱਥ ਕੜੀਆਂ ਤੇ ਬੇੜੀਆਂ ਦੇ ਵਿੱਚ ਬੰਨ੍ਹ ਕੇ ਭਾਰਤ ਵਿੱਚ ਕੱਢੇ ਜਾਣ ਬਾਰੇ ਅੱਜ ਭਾਜਪਾ ਦੇ ਕੇਂਦਰੀ ਮੰਤਰੀ ਨੇ ਤੇ ਭਾਜਪਾ ਦੇ ਹਰਿਆਣਾ ਦੇ ਐਕਸ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਇੱਕ ਐਸੀ ਸ਼ਰਮਨਾਕ ਗੱਲ ਬੋਲੀ ਹੈ, ਜਿਹਨੂੰ ਸੁਣ ਕੇ ਲਾਜ਼ਮੀ ਅਮਰੀਕਾ ਵੀ ਸ਼ਰਮਸਾਰ ਹੋ ਜਾਏਗਾ, ਤੁਹਾਨੂੰ ਵੀ ਬਹੁਤ ਦੁੱਖ ਲੱਗੇਗਾ, ਕਿਉਂਕਿ ਉਹ ਮੁੰਡੇ ਕੁੜੀਆਂ ਪੀੜਤ ਨੇ ਤੇ ਇਹ ਮੰਤਰੀ ਸਾਹਿਬ ਨੇ ਕਿੰਨੀ ਵੱਡੀ ਤੇ ਛੋਟੀ ਗੱਲ ਬੋਲੀ ਹੈ। ਅੱਜ 27 ਫਰਵਰੀ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਤੇ ਆਪਾਂ ਦਿੰਨੇ ਆ ਤੁਹਾਨੂੰ ਪੂਰੀ ਜਾਣਕਾਰੀ। ਤੇ ਪਹਿਲੀ ਖਬਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਨਾਇਬ ਤਹਿਸੀਲਦਾਰ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ। ਉਹਦੇ ਉੱਪਰ ਦੋਸ਼ ਇਹ ਹੈ ਕਿ ਉਸ ਨੇ 10,365 ਕਨਾਲਾਂ ਜ਼ਮੀਨ, ਜਿਹੜੀ ਕਰੀਬ 1200 ਕਿੱਲਾ ਬਣਦੀ ਹੈ, ਉਹ ਸ਼ਾਮਲਾਟ ਜ਼ਮੀਨ ਦਾ ਰਜਿਸਟਰੀ ਆਪਣੇ ਕੁਝ ਖਾਸਮ ਖਾਸਾਂ ਦੇ ਨਾਂ ਕਰ ਦਿੱਤੀ ਸੀ ਤੇ ਉਸ ਤਹਿਸੀਲਦਾਰ ਨੂੰ ਹੁਣ ਨੌਕਰੀ ਤੋਂ ਕੱਢ ਦਿੱਤਾ ਗਿਆ। ਉਹ ਤਹਿਸੀਲਦਾਰ ਮੋਹਾਲੀ ਦੇ ਇੱਕ ਇਲਾਕੇ ਦੇ ਵਿੱਚ ਤਾਇਨਾਤ ਸੀਗਾ। ਪਿਛਲੇ ਟਾਈਮ ਦੇ ਵਿੱਚ ਉਸ ਨਾਇਬ ਤਹਿਸੀਲਦਾਰ ਬਾਰੇ ਇਹ ਮਾਮਲਾ ਉੱਠਿਆ, ਫਿਰ ਜਾਂਚ ਕਮੇਟੀ ਬਣੀ, ਜਾਂਚ ਪੜਤਾਲ ਇੱਕ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਹੋਈ ਤੇ ਫਿਰ ਜਦੋਂ ਇਹ ਸਭ ਕੁਝ ਪਾਇਆ ਗਿਆ ਕਿ ਉਹਨੇ ਇੰਜ ਕੀਤਾ ਹੈ, ਤਾਂ ਹੁਣ ਭਗਵੰਤ ਮਾਨ ਸਰਕਾਰ ਨੇ ਇਹ ਵੱਡਾ ਐਕਸ਼ਨ ਲਿਆ ਹੈ। ਪਿਛਲੇ ਦਿਨਾਂ ਤੋਂ ਭਗਵੰਤ ਮਾਨ ਸਰਕਾਰ ਵੱਡੇ ਐਕਸ਼ਨ ਲੈ ਰਹੀ ਹੈ। ਦਿੱਲੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਕੁਝ ਨਾ ਕੁਝ ਹਿਲਜੁਲ ਭ੍ਰਿਸ਼ਟਾਚਾਰ ਵਾਲੇ ਮੁੱਦੇ ਦੇ ਉੱਪਰ ਪੰਜਾਬ ਦੇ ਵਿੱਚ ਕਰ ਰਹੀ ਹੈ ਤੇ ਹੁਣ ਨਾਇਬ ਤਹਿਸੀਲਦਾਰ ਨੂੰ ਮੁਅੱਤਲ, ਬਰਖਾਸਤ ਕੀਤਾ ਗਿਆ ਨੌਕਰੀ ਤੋਂ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਹੁਣ ਅਗਲੀ ਵੱਡੀ ਖਬਰ ਹੈ, ਭਾਜਪਾ ਦੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ, ਜਿਹੜਾ ਕਿ ਹਰਿਆਣਾ ਦਾ ਐਕਸ ਮੁੱਖ ਮੰਤਰੀ ਵੀ ਹੈ, ਉਸ ਨੇ ਐਸਾ ਘਟੀਆ ਬਿਆਨ ਦਿੱਤਾ ਹੈ ਜਿਹਦਾ ਵੱਡਾ ਰੌਲਾ ਪੈ ਗਿਆ ਹੈ। ਪਿਛਲੇ ਦਿਨੀਂ ਅਮਰੀਕਾ ਨੇ ਅਮਰੀਕਾ ਦੇ ਵਿੱਚੋਂ ਭਾਰਤ ਦੇ ਮੁੰਡੇ ਕੁੜੀਆਂ ਨੂੰ ਕੱਢਿਆ, ਬੇੜੀਆਂ ਹੱਥਕੜੀਆਂ ਦੇ ਵਿੱਚ ਜਕੜ ਕੇ ਬੰਨ੍ਹ ਕੇ ਇੱਥੇ ਉਹ ਫੌਜੀ ਜਹਾਜ਼ਾਂ ਤੇ ਸੁੱਟ ਕੇ ਗਏ। ਇਹਦੇ ਉੱਪਰ ਸਾਰੇ ਲੋਕ ਉਹਨਾਂ ਮੁੰਡੇ ਕੁੜੀਆਂ ਦੇ ਨਾਲ ਹਮਦਰਦੀ ਪ੍ਰਗਟ ਕਰ ਰਹੇ ਨੇ ਤੇ ਮਨੋਹਰ ਲਾਲ ਖੱਟਰ ਕਹਿੰਦਾ ਵੀ ਉਹਨਾਂ ਨਾਲ ਕੋਈ ਹਮਦਰਦੀ ਨਹੀਂ ਹੋਣੀ ਚਾਹੀਦੀ। ਮਨੋਹਰ ਲਾਲ ਖੱਟਰ ਕਹਿੰਦਾ ਕਿ ਉਹ ਮੁੰਡੇ ਕੁੜੀਆਂ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ, ਉਹਨਾਂ ਨੇ ਤਰੀਕਾ ਗਲਤ ਅਪਣਾਇਆ ਸੀ, ਤਾਂ ਉਹਨਾਂ ਨਾਲ ਕੋਈ ਹਮਦਰਦੀ ਨਹੀਂ ਹੋਣੀ ਚਾਹੀਦੀ। ਅਮਰੀਕਾ ਨੇ ਆਪਣੇ ਕਾਨੂੰਨ ਮੁਤਾਬਕ ਜੋ ਕੀਤਾ, ਠੀਕ ਕੀਤਾ। ਹੁਣ ਮੈਂ ਕਹਿੰਦਾ ਬੇਸ਼ਰਮੀ ਦੀ ਇਹ ਹੱਦ ਹੈ ਤੁਸੀਂ ਮਨੋਹਰ ਲਾਲ ਖੱਟਰ ਜੀ ਇਹ ਦੱਸੋ, ਸੈਂਟਰ ਦੇ ਵਿੱਚ ਲਗਾਤਾਰ ਤੀਜੀ ਵਾਰ ਤੁਹਾਡੀ ਸਰਕਾਰ ਹੈ, ਜਿਹੜੇ ਮੁੰਡੇ ਕੁੜੀਆਂ ਇੱਥੋਂ ਉਧਰਲੇ ਦੇਸ਼ਾਂ 'ਚ ਜਾ ਰਹੇ ਨੇ, ਕਾਨੂੰਨੀ ਜਾ ਰਹੇ ਆ ਜਾਂ ਗੈਰ ਕਾਨੂੰਨੀ? ਉਹ ਕਿਹਦੀ ਵਜ੍ਹਾ ਕਾਰਨ ਜਾ ਰਹੇ ਆ? ਤੁਸੀਂ ਦੱਸੋ, ਅਮਰੀਕਾ ਦੇ ਮੁੰਡੇ ਕੁੜੀਆਂ ਇੱਧਰ ਕਿਉਂ ਨਹੀਂ ਆ ਰਹੇ? ਸਾਡੇ ਕਿਉਂ ਉਧਰ ਜਾ ਰਹੇ ਆ? ਕਿਉਂਕਿ ਤੁਸੀਂ ਗੰਦਾ ਸਿਸਟਮ ਬਣਾਇਆ, ਤੁਹਾਡੀ ਸਰਕਾਰ ਦੀਆਂ ਨੀਤੀਆਂ ਘਟੀਆ ਨੇ। ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਇਸ ਸਿਸਟਮ 'ਚ ਰਹੀਆਂ, ਜਿੰਨੀਆਂ ਸਿਆਸਤਾਂ ਰਹੀਆਂ, ਉਹਨਾਂ ਸਾਰਿਆਂ ਨੇ ਬੇੜਾ ਗਰਕ ਕੀਤਾ। ਦੁਖੀ ਹੋ ਕੇ ਮੁੰਡੇ ਕੁੜੀਆਂ ਉਹਨਾਂ ਦੇਸ਼ਾਂ ਵੱਲ ਨਿਕਲਦੇ ਨੇ, ਕੋਈ ਚਾਅ ਨਾਲ ਨਹੀਂ ਜਾਂਦਾ। ਜੇ ਚਾਅ ਨਾਲ ਜਾਣਾ ਹੋਵੇ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਮੁੰਡੇ ਕੁੜੀਆਂ, ਉੱਥੋਂ ਦੇ ਗੋਰੇ ਗੋਰੀਆਂ ਸਾਡੇ ਆ ਕੇ ਕਿਉਂ ਨਹੀਂ ਰਹਿੰਦੇ? ਕਿਉਂਕਿ ਇੱਥੇ ਤਾਂ ਤੁਸੀਂ ਬੇੜਾ ਗਰਕ ਕੀਤਾ ਹੋਇਆ, ਉਧਰ ਸਾਡੇ ਕਿਉਂ ਜਾਂਦੇ ਨੇ ਜ਼ਿੰਦਗੀ ਦੀ ਭਾਲ 'ਚ? ਤੁਸੀਂ, ਤੁਹਾਡੀ ਪਾਰਟੀ ਨੇ ਖੱਟਰ ਸਾਹਿਬ, ਜਦੋਂ 14 ਦੇ ਵਿੱਚ ਸੈਂਟਰ 'ਚ ਸਰਕਾਰ ਬਣਾਈ ਸੀ, ਤੁਹਾਡੀ ਪਾਰਟੀ ਨੇ ਕਿਹਾ ਸੀ ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗੇ। ਦਿੱਤੀਆਂ ਤੁਸੀਂ? ਕੀਤਾ ਕਤਰਿਆ ਤੁਸੀਂ ਕੱਖ ਹੈ ਨਹੀਂਗਾ। ਹੁਣ ਤੁਸੀਂ ਮਤਲਬ 36 36 ਗੱਲਾਂ ਕਰਨ ਲੱਗ ਪਏ ਹੋ ਪੀੜਤਾਂ ਨੂੰ। ਤੁਹਾਡੀ ਵਜ੍ਹਾ ਕਾਰਨ ਤੇਰੇ ਹਰਿਆਣੇ ਦੇ ਸਭ ਤੋਂ ਵੱਧ ਮੁੰਡੇ ਕੁੜੀਆਂ ਗਏ ਸੀ। ਪਹਿਲੇ ਜਹਾਜ਼ 'ਚ ਸਭ ਤੋਂ ਵੱਧ ਹਰਿਆਣੇ ਵਾਲੇ ਆਏ ਨੇ। ਤੁਸੀਂ ਗੱਲਾਂ ਮਾਰਦੇ ਹੋ। ਹਰਿਆਣੇ ਦੇ ਮੁੱਖ ਮੰਤਰੀ ਖੱਟਰ ਸਾਹਿਬ ਤੁਸੀਂ ਰਹੇ ਹੋ ਤੇ ਤੁਹਾਡੇ ਮੋਦੀ ਦੀ ਸੈਂਟਰ 'ਚ ਸਰਕਾਰ ਹੈ, ਤੇ ਜੇ ਜਾਂਦੇ ਨੇ ਮੁੰਡੇ ਕੁੜੀਆਂ, ਤੁਹਾਡੇ ਭੰਨੇ, ਤੁਹਾਡੇ ਮਾਰੇ, ਤੁਹਾਡੇ ਦੁਖੀ ਕੀਤੇ। ਹੁਣ ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਖਿੱਲੀ ਉਡਾਉਣ ਲੱਗੇ ਹੋ, ਤੁਸੀਂ ਕਹਿੰਦੇ ਹੋ ਹਮਦਰਦੀ ਨਹੀਂ ਹੋਣੀ ਚਾਹੀਦੀ। ਅੱਛਾ, ਤੇਰੇ ਨਾਲ ਹਮਦਰਦੀ ਹੋਵੇ ਤੇ ਉਹਨਾਂ ਨਾਲ ਨਾ ਹੋਵੇ। ਹੈਂ, ਤੁਸੀਂ ਤਾਂ ਹਾਰ ਜਾਓ ਵੋਟਾਂ ਦੇ ਵਿੱਚ, ਮਲਾਈਦਾਰ ਅਹੁਦਾ ਨਾ ਮਿਲੇ ਤੇ ਤੁਸੀਂ ਇੱਕ ਦੂਜੇ ਨੂੰ ਅਫਸੋਸ ਕਰਦੇ ਹੋ, ਤੇ ਜਿਹੜੇ ਮੁੰਡੇ ਕੁੜੀਆਂ ਉੱਥੋਂ ਹੱਥਕੜੀਆਂ ਬੇੜੀਆਂ 'ਚ ਕੱਢੇ ਗਏ, ਉਹਨਾਂ ਨਾਲ ਹਮਦਰਦੀ ਨਾ ਹੋਵੇ। ਵਾਹ ਜੀ ਵਾਹ। ਔਰ ਖੱਟਰ ਸਾਹਿਬ, ਲੋਕ ਇਹ ਕਹਿੰਦੇ ਸੀ ਤੇ ਲੋਕ ਪੱਖੀ ਮੀਡੀਆ ਵੀ, ਵੀ ਮੋਦੀ ਤੇ ਤੁਹਾਡੀ ਸਰਕਾਰ ਉਹਦੇ ਨਾਲ ਰਲੇ ਆ ਟਰੰਪ ਦੇ, ਔਰ ਤੁਸੀਂ ਇਹ ਗੱਲ ਤੇ ਮੋਹਰ ਠੋਕਤੀ ਟਿਕਾ ਕੇ। ਤੁਸੀਂ ਦੱਸ ਦਿੱਤਾ ਵੀ ਹਾਂ, ਅਸੀਂ ਰਲੇ ਆ, ਅਸੀਂ ਮਿਲੇ ਆ, ਇੱਕੋ ਸੋਚ ਆ ਸਾਡੀ, ਜੋ ਟਰੰਪ ਦੀ ਸੋਚ ਉਹੀ ਤੁਹਾਡੀ ਸੋਚ ਹੈ। ਤੁਸੀਂ ਇਸ ਗੱਲ ਤੇ ਮੋਹਰ ਲਾ ਦਿੱਤੀ ਹੈ। ਹੱਦ ਹੈ, ਆਪਣੇ ਦੇਸ਼ ਦੇ ਧੀਆਂ ਪੁੱਤ ਦੁਖੀ ਹੋ ਕੇ ਜਾ ਰਹੇ ਨੇ ਸਿਸਟਮ ਦੇ ਮਾਰੇ, ਸਰਕਾਰਾਂ ਦੇ ਮਾਰੇ, ਤੇ ਤੁਸੀਂ ਟਿੱਚਰਾਂ ਕਰਨ ਲੱਗੇ ਹੋ। ਤੁਸੀਂ ਕਹਿੰਦੇ ਹੋ ਹਮਦਰਦੀ ਨਹੀਂ ਹੋਣੀ ਚਾਹੀਦੀ, ਖੁਸ਼ ਹੋਣਾ ਚਾਹੀਦਾ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਦੇਖੋ, ਮੈਨੂੰ ਲੱਗਦਾ ਅਜੇ ਵੀ ਜੇ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਸਮਝ ਨਹੀਂ ਆਉਂਦੀ ਤਾਂ ਫਿਰ ਕਸੂਰ ਕੱਲਾ ਲੀਡਰਾਂ ਦਾ ਨਹੀਂ ਹੈ, ਕਸੂਰ ਸਾਡੀ ਜਾਗਰੂਕਤਾ ਦਾ, ਸਾਡੀ ਚੇਤਨਾ ਦਾ, ਸਾਡੀ ਸਮਝਦਾਰੀ ਦਾ ਵੀ ਹੈ। ਕਿਉਂਕਿ ਇਹੋ ਜਿਹੇ ਨੇਤਾ ਜਿਹੜੇ ਦੁੱਖ ਦੇ ਟਾਈਮ ਵੀ ਲੋਕਾਂ ਨੂੰ ਟਿੱਚਰਾਂ ਕਰਨ, ਜੇ ਉਹਨਾਂ ਨੂੰ ਵੀ ਲੋਕ ਨਾ ਬਾਹਰ ਕੱਢ ਦੇਣ ਆਪਣੀ ਲਿਸਟ ਚੋਂ, ਤਾਂ ਫਿਰ ਕਸੂਰ ਸਾਡੇ 'ਚ ਵੀ ਹੈ। ਸੋ ਤੀਜੀ ਵੱਡੀ ਖਬਰ ਹੈ ਅੱਜ ਦੀ ਕਿ ਅੱਜ ਕਿਸਾਨਾਂ ਦੀ ਏਕਤਾ ਦੇ ਲਈ ਮੀਟਿੰਗ ਹੋ ਰਹੀ ਆ ਚੰਡੀਗੜ੍ਹ ਦੇ ਵਿੱਚ। ਵੇਖੋ, ਤਿੰਨ ਫੋਰਮ ਬਣੇ ਹੋਏ ਆ। ਇੱਕ ਸ਼ੰਭੂ ਬਾਰਡਰ ਤੇ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਉਹ ਹੈ, ਦੂਜਾ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਐਸਕੇਐਮ ਭਾਰਤ ਗੈਰ ਸਿਆਸੀ, ਤੇ ਤੀਜਾ ਜਿਹੜਾ ਸਭ ਤੋਂ ਪਹਿਲਾਂ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਭਾਰਤ ਬਣਿਆ ਸੀ ਦਿੱਲੀ ਮੋਰਚੇ ਵੇਲੇ, ਉਹ ਆ। ਹੁਣ ਤਿੰਨਾਂ ਦੀ ਏਕਤਾ ਸੰਬੰਧੀ ਪਹਿਲਾਂ ਮੀਟਿੰਗਾਂ ਹੋਈਆਂ ਨੇ, ਉਹਨਾਂ 'ਚ ਕੁਝ ਨਹੀਂ ਨਿਬੜਿਆ, ਉਹਨਾਂ 'ਚ ਕੋਈ ਨਹੀਂ ਹੱਲ ਨਿਕਲਿਆ, ਤੇ ਹੁਣ ਅੱਜ ਫਿਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ ਏਕਤਾ ਦੇ ਲਈ। ਪਹਿਲਾਂ ਪੇਚ ਕਿੱਥੇ ਫਸਦਾ ਰਿਹਾ? ਦੇਖੋ, ਕੁਝ ਮੁੱਦੇ ਨੇ, ਕੁਝ ਪੁਰਾਣੇ ਤੇ ਕੁਝ ਨਵੇਂ, ਉਹਨਾਂ ਮੁੱਦਿਆਂ ਤੇ ਸਹਿਮਤੀ ਨਹੀਂ ਬਣ ਰਹੀ। ਮੈਨੂੰ ਦੱਸਣ 'ਚ ਕੋਈ ਇਤਰਾਜ਼ ਨਹੀਂ ਹੋਏਗਾ। ਇੱਕ ਮੁੱਦਾ ਤਾਂ ਹੈ ਜਿਹੜਾ ਪਿਛਲੇ ਕਿਸਾਨ ਅੰਦੋਲਨ ਵੇਲੇ ਜਿਹੜਾ ਐਸਕੇਐਮ ਦਾ ਜਾਬਤਾ ਤੋੜਿਆ ਗਿਆ ਸੀ। ਐਸਕੇਐਮ ਨੇ ਰਿੰਗ ਰੋਡ ਤੇ ਟਰੈਕਟਰ ਮਾਰਚ ਦੀ ਕਾਲ ਦਿੱਤੀ ਸੀ ਤੇ ਕੁਝ ਸੱਜਣ ਆਪ ਮੁਹਾਰੇ ਤੈਅਸ਼ੁਦਾ ਪ੍ਰੋਗਰਾਮ ਨੂੰ ਛੱਡ ਕੇ, ਸੰਯੁਕਤ ਕਿਸਾਨ ਮੋਰਚਾ ਕਹਿੰਦਾ ਕਿ ਉਹ ਚਲੇ ਗਏ ਲਾਲ ਕਿਲੇ ਵੱਲ। ਉਹ ਕਹਿੰਦੇ ਸਾਡਾ ਜਾਬਤਾ ਤੋੜਿਆ ਗਿਆ ਤੇ ਜੇ ਨੁਕਸਾਨ ਹੋ ਜਾਂਦਾ ਤਾਂ ਉਹ ਸਾਡੇ ਜਾਬਤੇ ਦੇ ਅੰਦਰ ਨਹੀਂ ਸੀ, ਤੇ ਉਹਦੇ ਉੱਪਰ ਜਿਹੜੇ ਗਏ ਆ ਉਹ ਅੱਜ ਤੱਕ ਅਫਸੋਸ ਪ੍ਰਗਟ ਨਹੀਂ ਕਰ ਰਹੇ। ਇਹ ਗੱਲ ਸੰਯੁਕਤ ਕਿਸਾਨ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਕਹਿੰਦੀਆਂ। ਦੂਜਾ ਮੁੱਦਾ, ਹੁਣ ਕੇਂਦਰ ਸਰਕਾਰ ਨੇ ਇੱਕ ਖਰੜਾ ਭੇਜਿਆ, ਖਰੜਾ ਤਿੰਨ ਖੇਤੀ ਕਾਨੂੰਨਾਂ ਵਾਲਾ ਜਿਹਨੂੰ ਵਿਧਾਨ ਸਭਾ 'ਚ ਰੱਦ ਕੀਤਾ ਗਿਆ। ਉਹ ਮੰਗ ਪਹਿਲੇ ਨੰਬਰ ਦੀ ਹੈ ਕਿ ਦੂਜੇ ਤੀਜੇ ਨੰਬਰ ਦੀ ਹੈ, ਇਹਦੇ ਉੱਪਰ ਵੀ ਬਹਿਸ ਅੰਦਰ ਇਹਨਾਂ ਦੇ ਚੱਲਦੀ ਹੈ, ਜਿਹੜੀ ਏਕਤਾ 'ਚ ਰੋੜਾ ਬਣਦੀ ਹੈ। ਜਿਹੜੀਆਂ ਸ਼ੰਭੂ ਖਨੌਰੀ ਬੈਠੀਆਂ ਜਥੇਬੰਦੀਆਂ, ਉਹ ਕਹਿੰਦੀਆਂ ਐਮਐਸਪੀ ਤੇ ਕਰਜ਼ਾ ਮਾਫੀ, ਇਹ ਪਹਿਲੀਆਂ ਮੰਗਾਂ ਨੇ। ਐਸਕੇਐਮ ਭਾਰਤ ਕਹਿੰਦਾ ਉਹ ਮੰਗਾਂ ਵੀ ਬਹੁਤ ਇੰਪੋਰਟੈਂਟ ਨੇ ਦੋਨੋਂ, ਪਰ ਜਿਹੜਾ ਹੁਣ ਖਰੜਾ ਭੇਜਿਆ ਤਿੰਨ ਖੇਤੀ ਕਾਨੂੰਨਾਂ ਵਾਲਾ ਦੁਬਾਰਾ, ਇਹ ਮੰਗ ਉਹਨਾਂ ਨਾਲੋਂ ਵੀ ਹੁਣ ਵੱਡੀ ਬਣਦੀ ਹੈ ਇਸ ਟਾਈਮ। ਹੁਣ ਇੱਥੇ ਗਰਾਰੀ ਫਸੀ ਹੈ, ਇੱਕ ਦੂਜੇ ਨਾਲ ਕੋਈ ਸਹਿਮਤੀ ਨਹੀਂ ਬਣ ਰਹੀ। ਹੁਣ ਇਸ ਕਰਕੇ ਪਹਿਲਾਂ ਮੀਟਿੰਗਾਂ ਹੋਈਆਂ, ਪਹਿਲਾਂ ਪਾਤੜਾਂ 'ਚ ਵੀ ਹੋਈਆਂ, ਖਨੌਰੀ ਵੀ ਇੱਕ ਮੀਟਿੰਗ ਹੋਈ, ਪਾਤੜਾਂ 'ਚ ਵੀ ਹੋਈਆਂ ਦੋ ਮੀਟਿੰਗਾਂ, ਫਿਰ ਚੰਡੀਗੜ੍ਹ ਹੋਈ ਮੀਟਿੰਗ ਤੀਜੀ। ਮੀਟਿੰਗਾਂ 'ਚ ਕੁਝ ਨਿਕਲਿਆ ਨਹੀਂ। ਜਿਵੇਂ ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਚੱਲ ਰਹੀਆਂ, ਉਹ ਮੰਤਰੀ ਸੁਣ ਸੁਣਾ ਕੇ ਚਲੇ ਜਾਂਦੇ ਨੇ ਤੇ ਕਹਿੰਦੇ ਨੇ ਹਾਂਜੀ ਹਾਂਜੀ ਅਗਲੀ ਮੀਟਿੰਗ, ਤਾਂ ਉਹਦੇ ਵਿੱਚੋਂ ਕੁਝ ਨਿਕਲ ਨਹੀਂ ਰਿਹਾ। ਇਸੇ ਤਰ੍ਹਾਂ ਇਹਨਾਂ ਏਕਤਾ ਮੀਟਿੰਗਾਂ ਦੇ ਵਿੱਚੋਂ ਵੀ ਕੋਈ ਫੈਸਲਾ ਨਹੀਂ ਸੀ ਨਿਕਲਿਆ। ਹਾਂ, ਮੈਂ ਕੋਈ ਬਹੁਤਾ ਸਿਆਣਾ ਨਹੀਂਗਾ, ਮੇਰੇ ਨਾਲੋਂ ਤੁਸੀਂ ਸਾਰੇ ਸਿਆਣੇ ਹੋ, ਮੇਰੇ ਨਾਲੋਂ ਤੁਹਾਨੂੰ ਸਾਰਿਆਂ ਨੂੰ ਵੱਧ ਅਕਲ ਆ, ਵੱਧ ਸਮਝ ਆ। ਮੈਂ ਤਾਂ ਬਸ ਇੰਨਾ ਕੁ ਬੇਨਤੀ ਕਰ ਸਕਦਾ, ਇਸ ਟਾਈਮ ਲੋੜ ਹੈ ਏਕਤਾ ਦੀ। ਛੋਟੇ ਮੋਟੀਆਂ ਜਿੱਦਾਂ ਜੁਦਾਂ ਛੱਡ ਕੇ ਏਕਤਾ ਦੀ ਲੋੜ ਹੈ, ਨਹੀਂ ਤਾਂ ਇਹ ਕਿਸਾਨ ਮੋਰਚੇ ਦੀਆਂ ਜਿੰਨੀਆਂ ਮੰਗਾਂ ਨੇ, ਕੇਂਦਰ ਸਰਕਾਰ ਨੂੰ ਤਾਂ ਚਾਹੀਦਾ ਹੈ ਚਾਰ ਥਾਵਾਂ ਤੇ ਵੰਡੇ ਗਏ ਹੋ, ਉਹ ਕਹਿਣਗੇ 40 ਥਾਵਾਂ ਤੇ ਵੰਡੇ ਜਾਓ, 40।
ਉਹ ਤਾਂ ਚਾਹੁਣਗੇ ਕਿ ਇਹ ਨਿੱਕੇ ਨਿੱਕੇ ਟੋਟਿਆਂ 'ਚ ਵੰਡੇ ਜਾਣ। ਅੰਗਰੇਜ਼ਾਂ ਦੀ ਤਾਂ ਨੀਤੀ ਸੀ ਡਿਵਾਈਡ ਐਂਡ ਰੂਲ ਓਵਰ, ਪਾੜੋ ਤੇ ਰਾਜ ਕਰੋ, ਤੇ ਉਹ ਨੀਤੀ ਅੱਜ ਵੀ ਚੱਲਦੀ ਹੈ। ਤੇ ਜੇਕਰ ਉਹਨਾਂ ਦੇ ਪਾੜਨ ਤੋਂ ਬਿਨਾਂ ਆਪੇ ਹੀ ਪਾਟੇ ਰਹਿਣ ਤਾਂ ਉਹਨਾਂ ਨੂੰ ਮੌਜਾਂ ਹੀ ਮੌਜਾਂ। ਵੈਸੇ ਜਿਹੜਾ ਸੰਯੁਕਤ ਮੋਰਚਾ ਭਾਰਤ ਹੈ, ਜਦੋਂ ਇਹਦੇ ਵਿੱਚ ਪਾਟਕ ਪਿਆ, ਜਦੋਂ ਇਹਦੇ ਚੋਂ ਨਿਕਲ ਕੇ ਹੋਰ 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 ਵੱਖਰੇ ਵੱਖਰੀਆਂ ਬਣਾਏ ਗਏ ਆ ਮੋਰਚੇ, ਇਹ ਆਪਣੇ ਆਪ ਨਹੀਂ ਹੋਇਆ। ਲਾਜ਼ਮੀ ਤੌਰ ਤੇ ਸਰਕਾਰਾਂ ਤੇ ਸਿਆਸਤਾਂ ਦਾ ਇਹਦੇ ਵਿੱਚ ਰੋਲ ਹੋ ਸਕਦਾ ਹੈ, ਕਿਉਂਕਿ ਆਪਣੇ ਆਪ ਸੰਘਰਸ਼ੀ ਲੋਕ ਪਾਟਣਾ ਨਹੀਂ ਚਾਹੁੰਦੇ। ਕੋਈ ਨਾ ਕੋਈ ਤਾਕਤਾਂ ਵਿੱਚ ਐਂਟਰ ਕਰਦੀਆਂ ਨੇ, ਉਹ ਕਿਸੇ ਰਾਹੀਂ ਕਰਨ, ਉਹ ਕਿਸੇ ਤਰੀਕੇ ਨਾਲ ਕਰਨ ਤੇ ਜਿਵੇਂ ਮਰਜ਼ੀ ਆਪਰੇਟ ਕਰਨ, ਉਹ ਸ਼ਕਤੀਆਂ, ਉਹ ਤਾਕਤਾਂ ਆਪਰੇਟ ਕਰਦੀਆਂ ਨੇ ਤੇ ਫਿਰ ਉਹ ਪਾੜਦੀਆਂ ਨੇ। ਇਸੇ ਤਰ੍ਹਾਂ ਇਸ ਚੀਜ਼ ਦੇ ਵਿੱਚ ਹੋਇਆ ਵੀ ਜਾਪਦਾ ਹੈ। ਤੁਸੀਂ ਸਾਰੇ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਲਿਖਿਓ, ਤੁਹਾਨੂੰ ਕੀ ਜਾਪਦਾ। ਸੋ ਅੱਜ ਦੀਆਂ ਇਹ ਤਿੰਨ ਵੱਡੀਆਂ ਖਬਰਾਂ ਸੀਗੀਆਂ। ਲਾਸਟ ਦੇ ਉੱਪਰ ਫਿਰ ਮੈਂ ਕਹਾਂਗਾ ਕਿ ਜਿਹੜਾ ਅਮਰੀਕਾ ਚੋਂ ਕੱਢੇ ਗਏ ਧੀਆਂ ਪੁੱਤਾਂ ਬਾਰੇ ਮਨੋਹਰ ਲਾਲ ਖੱਟਰ ਨੇ ਬਿਆਨ ਦਿੱਤਾ, ਉਹ ਸੱਚਮੁੱਚ ਸ਼ਰਮਨਾਕ ਹੈ, ਉਹ ਸੱਚਮੁੱਚ ਦਰਦਨਾਕ ਹੈ, ਉਹ ਸੱਚਮੁੱਚ ਬੜਾ ਗੈਰ ਇਨਸਾਨੀ, ਗੈਰ ਜਜ਼ਬਾਤੀ ਬਿਆਨ ਹੈ। ਤੇ ਉਹ ਬਿਆਨ ਉਹ ਸੱਚ ਨੰਗਾ ਕਰਦਾ ਹੈ ਜਿਹੜਾ ਸੱਚ ਇਹ ਚੀਖ ਚੀਖ ਕੇ ਕਹਿੰਦਾ ਹੈ ਕਿ ਇਹ ਚਾਹੇ ਸਾਮਰਾਜੀ ਨੀਤੀਆਂ ਵਾਲੇ ਚਾਹੇ ਭਾਰਤ 'ਚ ਬੈਠੇ ਹੋਣ ਤੇ ਚਾਹੇ ਅਮਰੀਕਾ 'ਚ, ਇਹਨਾਂ ਦੇ ਨਾਂ ਅਲੱਗ-ਅਲੱਗ ਹੋ ਸਕਦੇ ਨੇ, ਚਿਹਰੇ ਅਲੱਗ-ਅਲੱਗ ਹੋ ਸਕਦੇ ਨੇ, ਇਹਨਾਂ ਦੀਆਂ ਪਾਰਟੀਆਂ ਦੇ ਟੈਗ ਅਲੱਗ-ਅਲੱਗ ਹੋ ਸਕਦੇ ਨੇ, ਪਰ ਇਹਨਾਂ ਦੀ ਨੀਤੀ ਤੇ ਨੀਅਤ ਇੱਕੋ ਹੁੰਦੀ ਹੈ। ਹੁਣ ਮੈਂ ਕਹੂੰਗਾ ਇਹਦੇ ਉੱਪਰ ਜਰਾ ਪੰਜਾਬ ਦੇ ਪ੍ਰਧਾਨ ਭਾਜਪਾ ਵਾਲੇ ਜਿਹੜੇ ਸੁਨੀਲ ਜਾਖੜ ਸਾਹਿਬ ਨੇ, ਉਹ ਵੀ ਜੇ ਆਪਣਾ ਬਿਆਨ ਰੱਖ ਦੇਣ ਤਾਂ ਵਧੀਆ ਹੋਏਗਾ। ਵੈਸੇ ਉਹਨਾਂ ਨੇ ਰੱਖਣਾ ਤਾਂ ਨਹੀਂ, ਪਰ ਵੇਖਦੇ ਹਾਂ। ਬਹੁਤ ਮਿਹਰਬਾਨੀ।